ਮਨਰੇਗਾ ਵਿੱਚ ਕਿਸ ਤਰ੍ਹਾਂ ਵੱਜਦੀਆਂ ਨੇ ਠੱਗੀਆਂ? ਗੁਰਦਾਸਪੁਰ ਦੇ ਗਾਜੀਕੋਟ ਪਿੰਡ ਵਿੱਚ ਸਾਹਮਣੇ ਆਇਆ ਕਾਰਟੂਨ ਘੁਟਾਲਾ ਹਾਸੋਹੀਣਾ ਤਾਂ ਲੱਗ ਸਕਦਾ ਹੈ, ਪਰ ਇਹ ਜਾਣ ਕੇ ਬਹੁਤ ਚਿੰਤਾ ਹੁੰਦੀ ਹੈ ਕਿ ਭ੍ਰਿਸ਼ਟਾਚਾਰ ਲਈ ਲੋਕ ਕਿਸ ਕਿਸ ਤਰ੍ਹਾਂ ਦੇ ਤੌਰ ਤਰੀਕੇ ਅਪਣਾ ਰਹੇ ਹਨ, ਹਰ ਹੱਦ ਪਾਰ ਕਰ ਰਹੇ ਹਨ। ਪਿੰਡ ਦੇ ਪੰਚਾਇਤ ਮੈਂਬਰਾਂ ਨੇ ਕਥਿਤ ਤੌਰ ਤੇ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਯਾਨੀ ਮਨਰੇਗਾ ਤਹਿਤ ਮਜ਼ਦੂਰਾਂ ਦੀਆਂ ਫਰਜ਼ੀ ਹਾਜ਼ਰੀਆਂ ਦਿਖਾਉਣ ਲਈ ਸਰਕਾਰੀ ਸਕੂਲ ਦੇ ਗੇਟ ਤੇ ਬਣੇ ਕਾਰਟੂਨਾਂ ਦੀ ਵਰਤੋਂ ਕੀਤੀ ਹੈ। ਇਹਨਾਂ ਚਿੱਤਰਾਂ ਦੇ ਕੋਲ ਖੜ੍ਹੇ ਲਾਭਪਾਤਰੀਆਂ ਦੀਆਂ ਤਸਵੀਰਾਂ ਕੰਮ ਦੇ ਸਬੂਤ ਵਜੋਂ ਅਪਲੋਡ ਕੀਤੀਆਂ ਗਈਆਂ ਸਨ, ਜਿਸ ਨਾਲ ਅਜਿਹੇ ਕੰਮ ਲਈ ਭੁਗਤਾਨ ਹੋ ਸਕਿਆ ਜੋ ਕਦੇ ਹੋਇਆ ਹੀ ਨਹੀਂ। ਇਹ ਚੀਜ਼ ਕੀ ਇਸ ਤਰ੍ਹਾਂ ਨਾਲ ਘਪਲਾ ਸਕੂਲ ਦੇ ਉਹਨਾਂ ਕੰਧ ਚਿੱਤਰਾਂ ਨੂੰ ਵਰਤ ਕੇ ਕੀਤਾ ਜਾ ਸਕਦਾ ਸੀ, ਜੋ ਵਿਅੰਗਾਤਮਕ ਤੌਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਾਲਾ ਸਕੀਮ ਤਹਿਤ ਬਣੇ ਕੁਸ਼ਾਸਨ, ਨੈਤਿਕ ਗਿਰਾਵਟ ਤੇ ਤਕਨੀਕੀ ਖਾਮੀਆਂ ਦੇ ਖਤਰਨਾਕ ਮੇਲ ਨੂੰ ਦਰਸਾਉਂਦਾ ਹੈ। ਘਪਲਾ ਹਰ ਨੈਤਿਕਤਾ ਇਸੇ ਤਰ੍ਹਾਂ ਛਿੱਕੇ ਟੰਗ ਕੇ ਕੀਤਾ ਗਿਆ ਕਿ ਪੰਚਾਇਤ ਅਧਿਕਾਰੀਆਂ ਦੇ ਕਥਿਤ ਤੌਰ ਤੇ ਕਰੀਬੀ ਦੋ ਭਰਾਵਾਂ ਨੂੰ ਵੀ ਕਾਰਟੂਨਾਂ ਵਜੋਂ ਦਰਸਾਇਆ ਗਿਆ, ਫਰਜ਼ੀ ਕੰਮ ਲਈ ਭੁਗਤਾਨ ਕੀਤਾ ਗਿਆ। ਹੋਰ ਵੀ ਚਿੰਤਾਜਨਕ ਗੱਲ ਇਹ ਹੈ ਕਿ ਇਹ ਕੋਈ ਇਕੱਲਾ ਮਾਮਲਾ ਨਹੀਂ ਹੈ। ਅਜਿਹੀ ਧੋਖੇਬਾਜ਼ੀ ਹਾਲ ਹੀ ਵਿੱਚ ਪੂਰੇ ਭਾਰਤ ਵਿੱਚ ਸਾਹਮਣੇ ਆਈ ਹੈ। ਕੁਝ ਦਿਨ ਪਹਿਲਾਂ ਗੁਜਰਾਤ ਵਿੱਚ ਇੱਕ ਰਾਜ ਮੰਤਰੀ ਦੇ ਪੁੱਤਰਾਂ ਨਾਲ ਜੁੜਿਆ 71 ਕਰੋੜ ਰੁਪਏ ਦਾ ਮਨਰੇਗਾ ਘੁਟਾਲਾ ਫਰਜ਼ੀ ਪ੍ਰੋਜੈਕਟਾਂ ਦੇ ਜਾਅਲੀ ਜੀਓ ਟੈਗਡ ਫੋਟੋਆਂ ਨਾਲ ਸੰਬੰਧਿਤ ਸੀ। ਪਿਛਲੇ ਮਹੀਨੇ ਕਰਨਾਟਕ ਵਿੱਚ ਪੁਰਸ਼ ਕਰਮਚਾਰੀਆਂ ਨੇ ਮਹਿਲਾ ਜੌਬ ਕਾਰਡ ਧਾਰਕਾਂ ਦੀ ਨਕਲ ਕਰਨ ਲਈ ਸਾੜੀਆਂ ਪਹਿਨੀਆਂ। ਇਹ ਘਟਨਾਵਾਂ ਅਜਿਹੀਆਂ ਯੋਜਨਾ ਦਾ ਮਜ਼ਾਕ ਉਡਾਉਂਦੀਆਂ ਹਨ ਜੋ ਦਿਹਾਤੀ ਰੁਜ਼ਗਾਰ ਦੀ ਇੱਜ਼ਤ ਮਾਣ ਨੂੰ ਬਰਕਰਾਰ ਰੱਖਣ ਲਈ ਤਿਆਰ ਕੀਤੀ ਗਈ ਹੈ। ਅਜਿਹੇ ਘੁਟਾਲਿਆਂ ਕਾਰਨ ਭਲਾਈ ਪ੍ਰੋਗਰਾਮਾਂ 'ਚੋਂ ਲੋਕਾਂ ਦਾ ਭਰੋਸਾ ਡਿੱਗਦਾ ਹੈ, ਅਸਲ ਲਾਭਪਾਤਰੀਆਂ ਦਾ ਨੁਕਸਾਨ ਹੁੰਦਾ ਹੈ ਤੇ ਸੰਗਠਿਤ ਭ੍ਰਿਸ਼ਟਾਚਾਰ ਨੂੰ ਹੋਰ ਬਲ ਮਿਲਦਾ ਹੈ। ਗੁਰਦਾਸਪੁਰ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਭਾਵੇਂ ਜਾਂਚ ਦੀ ਮੰਗ ਕੀਤੀ ਹੈ, ਪਰ ਇਹ ਸਾਫ਼ ਹੈ ਕਿ ਡੂੰਘੇ ਢਾਂਚਾਗਤ ਸੁਧਾਰ ਜ਼ਰੂਰੀ ਹਨ। ਜੀਓ ਟੈਗਡ ਫੋਟੋਆਂ ਅਤੇ ਹਾਜ਼ਰੀ ਰਿਕਾਰਡ ਵਰਗੇ ਡਿਜੀਟਲ ਧਾਰਨਾ ਨੂੰ ਤੀਜੀ ਧਿਰ ਦੇ ਆਡਿਟ ਦੇ ਨਾਲੋਂ ਨਾਲ ਨਿਗਰਾਨੀ ਦਾ ਤਸਦੀਕ ਕੀਤਾ ਜਾਣਾ ਚਾਹੀਦਾ ਹੈ। ਸ਼ਿਕਾਇਤਾਂ ਦਾ ਪਾਰਦਰਸ਼ੀ ਨਿਬੇੜਾ ਤੇ ਅਧਿਕਾਰੀਆਂ ਦੇ ਵਿਚੋਲਿਆਂ ਵਿਰੁੱਧ ਸਖਤ ਕਾਰਵਾਈ ਬਰਾਬਰ ਮਹੱਤਵਪੂਰਨ ਹੈ। ਦਿਹਾਤੀ ਗਰੀਬ ਤਬਕਾ ਸਿਰਫ ਨਾਮਾਤਰ ਰੁਜ਼ਗਾਰ ਦੇ ਖੋਖਲੇ ਦਾਅਵਿਆਂ ਤੋਂ ਕਿਤੇ ਵੱਧ ਦਾ ਅਧਿਕਾਰ ਰੱਖਦਾ ਹੈ। ਉਹਨਾਂ ਦੀ ਥਾਂ ਕਾਰਟੂਨ ਨਹੀਂ ਲੈ ਸਕਦੇ। ਇਸ ਤੋਂ ਇਲਾਵਾ ਇਸ ਤੋਂ ਜ਼ਿਆਦਾ ਦੇ ਹੱਕਦਾਰ ਹਨ। ਤੁਹਾਡੇ ਇਸ ਖਬਰ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਬਹੁਤ ਜਲਦੀ ਇੱਕ ਹੋਰ ਨਰੇਗਾ ਦਾ।